ਅ, ਠੀਕ ਹੈ ਮਾਤਾ ਜੀ, ਇਹ ਕਿਵੇਂ ਘਰੇ ਅੱਗ ਲੱਗੀ ਸੀ? ਵਿਆਹ ਵਾਲਾ ਘਰ, ਤ- ਤਸਵੀਰਾਂ ਵੀ ਦੇਖਣਾ ਸੀ, ਕੀ ਗੱਲਬਾਤ ਕੀ ਹੋਈ ਹੈ?
ਹਾਂਜੀ ਹਾਂਜੀ, ਇਹ ਵਿਆਹ 'ਚ ਗਏ ਸੀ, ਉੱਥੇ ਬਰਾਤ ਆਈ ਹੋਈ ਸੀ ਪੈਲਸ 'ਚ।
ਠੀਕ ਹੈ ਜੀ।
ਵੀ ਅਸੀਂ ਇੱਥੇ ਘਰ ਸੀ, ਬਾਹਰ ਬੈਠੇ, ਜਿੰਦੇ ਲੱਗੇ ਹੋਏ ਸੀ।
ਠੀਕ ਹੈ ਜੀ।
ਤੇ ਲਾਈਟ ਭੱਜ ਗਈ। ਮੈਂ ਇਹਨੂੰ ਕਿਹਾ, ਮੈਂ ਕਿਹਾ ਪੱਖੇ ਬੰਦ ਹੋ ਗਏ, ਮੈਂ ਕਿਹਾ ਸਾਡੇ ਸਾਹਮਣੇ ਘਰ, ਮੈਂ ਕਿਹਾ ਮੈਂ ਰਾਹਦਾਰੀ 'ਚ ਬਹਿਣੀ ਆ, ਪਾਣੀ ਪੀਣੀ ਆ ਜਾ ਕੇ।
ਹੂੰ
ਤੇ ਜਦ ਉੱਥੇ ਬੈਠੇ ਸਾਨੂੰ ਧੂੰਆਂ ਜਿਹਾ ਦਿਸਿਆ। ਮੈਂ ਇਹਨੂੰ ਕਹਿੰਦੀ ਗੈ ਅੱਗ ਲੱਗ ਗਈ, ਕਹਿੰਦੀ ਆਹ ਹੋ ਰਿਹਾ, ਧੂੰਆਂ ਆ ਰਿਹਾ। ਮੈਂ ਕਿਹਾ ਗੈਸ ਤਾਂ ਨਹੀਂ ਖੁੱਲ੍ਹਾ ਸਾਡਾ? ਕਹਿੰਦੀ ਨਾ। ਰਸੋਈ 'ਚ ਭੱਜ ਕੇ ਦੇਖਿਆ, ਕੁਝ ਵੀ ਨਾ, ਉਹ ਉੱਥੋਂ ਨਿਕਲ ਰਿਹਾ ਧੂੰਆਂ।
ਹੂੰ ਠੀਕ ਹੈ, ਤਾਂ ਇਸੇ ਘਰ ਵਿਆਹ ਸੀ ਜਾਂ ਕਿੱਦਾਂ?
ਹਾਂਜੀ, ਇਸੇ ਘਰ 'ਚ ਵਿਆਹ ਸੀ।
ਠੀਕ ਹੈ, ਤਾਂ ਨੁਕਸਾਨ ਵਗੈਰਾ ਤਾਂ ਨਹੀਂ ਕੋਈ ਜ਼ਿਆਦਾ ਹੋਇਆ?
ਨਹੀਂ ਨਹੀਂ, ਬਸ ਆਹੀ ਜੋਤਾਂ ਵਾਲਿਆਂ ਨੂੰ ਲੱਗੀ ਆ ਜਾਂ ਉਹ ਮੰਜਾ ਨਾਲ
ਹੂੰ
ਆਂਟੀ, ਕਾਰਨ ਕੀ ਅੱਗ ਲੱਗਣ ਦਾ, ਕੀ ਪਤਾ ਲੱਗਿਆ ਕੁਛ?
ਖੜਾ ਸੀ। ਆਹੀ ਜੋਤਾਂ ਵਾਲਿਆਂ ਨੂੰ, ਜੋਤਾਂ ਚੱਲਦੀਆਂ ਸੀ, ਜੋਤਾਂ ਲਾ ਕੇ ਗਏ ਹੋਣਗੇ।
ਠੀਕ ਹੈ ਜੀ।
ਇਹਨੂੰ ਚੜ੍ਹ ਗਈ ਖੋਖੇ ਨੂੰ ਤੇ ਉਹਨੂੰ ਮੰਜਿਆ ਨਾਲ ਖੜਾ ਸੀ ਉਹਨੂੰ ਲੱਗੀ।
ਤਾਂ ਹੁਣ ਕਾਬੂ ਪਾ ਲਿਆ ਅੱਗ ਨੂੰ?
ਹਾਂਜੀ ਹਾਂ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਉਹ ਸ਼ੀਸ਼ੇ ਅੱਗ ਨਾਲ ਹੀ ਫੁੱਟ ਗਏ ਸੀ ਉਹਦੇ ਉੱਤੇ, ਫਿਰ ਅਸੀਂ ਪਾਣੀ ਪਾਤਾ ਇੱਧਰੋਂ, ਮੈਂ ਸੁੱਚ ਬੰਦ ਕਰਤੀ ਸੀ।
ਠੀਕ ਹੈ ਜੀ। ਮੈਂ ਫਾਇਰ ਬ੍ਰਿਗੇਡ ਪਹੁੰਚ ਠੀਕ, ਤਾਂ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚੀ ਹੈ?
ਹਾਂਜੀ ਹਾਂ।
ਠੀਕ, ਬਸ।
ਤੇ ਇਨਵਰਟਰ ਨੂੰ ਲੱਗ ਗਈ ਅੱਗ।
ਇਹ ਤਾਂ ਇੱਧਰ ਦੀ ਉਹ ਕਰਿਆ ਜੀ ਪਾਣੀ ਦਾ।
ਇਹ ਪੂਰੇ ਕਮਰੇ ਨੂੰ ਚੜ੍ਹ ਗਈ ਸੀ ਭਾਜੀ ਅੱਗ?
ਹਾਂ, ਇੱਕ ਮੰਜਾ ਪਿਆ ਸੀ ਨਾਲ, ਮੰਜਾ ਮੰਜਾ ਹੀ ਫੁੱਕ ਗਿਆ ਜੀ ਨਾਲ, ਜਿਹੜਾ ਮੰਜਾ ਪਿਆ ਸੀ ਇੱਥੇ।
ਮੰਜੇ ਫੂਕੇ?
ਹਾਂ, ਮੰਜਾ ਹੀ ਫੁੱਕ ਗਿਆ ਜੀ, ਬਾਹਰ ਹੀ ਪਿਆ ਮੰਜਾ ਦਾ। ਲੋਹੇ ਦਾ ਸੀ ਇਕੱਲਾ ਪੈਪ ਆ ਕੇ ਹੀ ਰਹਿ ਗਿਆ ਬਸ।
ਸਰ, ਤੁਹਾਡਾ ਨਾਮ?
ਮੈਂ ਜੀ ਨਰਿੰਦਰ ਸਿੰਘ ਰਾਣਾ, ਫਾਇਰ ਅਫਸਰ SANGRUR.
ਠੀਕ ਹੈ, ਹਾਂ।
ਅਤੇ ਸਾਡੇ ਕੋਲ ਕੰਟਰੋਲ ਰੂਮ 'ਤੇ ਮੈਸੇਜ ਆਇਆ ਸੀ ਭਵਾਨੀਗੜ੍ਹ ਤੋਂ ਅਤੇ ਪਰਸੋਂ ਦਾ ਵੀ ਇੱਦਾਂ ਕਰਕੇ ਉੱਥੇ ਭਵਾਨੀਗੜ੍ਹ ਘਰ ਦੇ ਵਿੱਚ ਅੱਗ ਲੱਗ ਗਈ ਆ, ਅਤੇ ਸਾਡੇ ਵੱਲੋਂ ਉਸ ਦਾ ਮੂਵਮੈਂਟ ਕਰਕੇ ਦੋ ਫਾਇਰ ਟੈਂਡਰ
ਇਹ ਡਿਊਟੀ ਤੇ ਸੀ, ਉਹਨਾਂ ਨੂੰ ਫੋਨ ਕਰਿਆ, ਮੇਰੇ ਕੋਲ ਤਾਂ ਨੰਬਰ ਹੈ
ਹੂੰ
ਇਮੀਡੀਏਟਲੀ ਭੇਜੇ ਗਏ ਅਤੇ ਮੈਂ ਖੁਦ ਮੌਕੇ 'ਤੇ ਮੌਜੂਦ ਹਾਂ।
ਨਹੀਂ ਉਹਨਾਂ ਦਾ।
ਸਾਡੇ ਆਉਣ ਤੋਂ ਪਹਿਲਾਂ ਅੱਗ ਥੋੜ੍ਹੀ ਸੁਲਗ ਰਹੀ ਸੀਗੀ, ਇਹਨਾਂ ਦੇ ਮੰਦਰ ਦੇ ਵਿੱਚ ਸੀਗਾ, ਇਹਨਾਂ ਦੇ ਐਕਚੁਅਲੀ ਵਿਆਹ ਸੀਗਾ ਅਤੇ ਜੋਤ ਵਗੈਰਾ ਕਰਕੇ ਪੈਲਸ ਚਲੇ ਗਏ ਅਤੇ ਬਾਅਦ 'ਚ ਕਿਤੇ ਉਹ ਇੱਕ ਅੱਗ ਦਾ ਰੂਪ ਧਾਰ ਗਈ।
ਹੂੰ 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 ਹੂੰ
ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ।
ਹੂੰ ਠੀਕ ਹੈ।
ਸਰ, ਕਿੰਨੇ ਸਮੇਂ 'ਚ ਅੱਗ 'ਚ ਕਾਬੂ ਕਰ ਕਰ ਲਿਆ ਸੀ?
ਹੂੰ
ਸਾਡੇ ਆਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਅੱਗ ਜ਼ਿਆਦਾ ਨਹੀਂ ਸੀਗੀ, ਸਿਰਫ ਮੰਦਰ 'ਚ ਅੱਗ ਲੱਗੀ ਹੋਈ ਸੀਗੀ, ਉਹ ਦੇ ਕਰਕੇ ਨਾ ਮੈਲਟ ਹੋ ਗਿਆ ਸਵਿਚ ਵਗੈਰਾ ਅਤੇ ਪਾਵਰ ਕੱਟ ਹੋ ਗਈ, ਬਚਾਅ ਹੋ ਗਿਆ।
ਹੂੰ ਹੂੰ ਹੁਣ ਸਰ ਸਥਿਤੀ ਨਾਰਮਲ ਹੈ?
ਸਥਿਤੀ ਨੋਰਮਲ ਆ, ਠੀਕ ਹੈ ਜੀ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਠੀਕ ਹੈ। ਠੀਕ ਹੈ।